ਤੇ ਬਾਣੀ ਦਾ ਇੱਕ ਇੱਕ ਸ਼ਬਦ ਨਾਮ ਹੈ। ਇਸ ਤੀਰਥ ਤੇ, ਇਸ ਸਰੋਵਰ ਵਿੱਚ ਆ ਕੇ ਆਪਾਂ ਨਹਾਉਣਾ ਹੈ। ਗੁਰੂ ਜੀ ਕਹਿੰਦੇ ਮਾਘ ਦੇ ਮਹੀਨੇ ਵਿੱਚ ਵੇਖੀਂ ਕਿਤੇ ਹੋਰ ਹੀ ਥਾਵਾਂ ਤੇ ਭਟਕਦਾ ਨਾ ਰਹੀਂ, ਸਾਧ ਸੰਗਤ ਵਿੱਚ ਜੁੜਨਾ ਸ਼ੁਰੂ ਕਰੀਂ। ਇਸ ਮਹੀਨੇ ਵਿੱਚ ਸ਼ੁਰੂ ਕਰਕੇ ਜਿੰਨੇ ਸਵਾਸ ਬਾਕੀ ਨੇ ਸਾਰੀ ਲੇਖੇ ਵਿੱਚ ਲਾ ਦੇਵੀਂ। ਆਪਣੇ ਬੱਚਿਆਂ ਨੂੰ ਵੀ ਇੱਥੇ ਇਸ਼ਨਾਨ ਕਰਵਾ, ਆਪ ਵੀ ਕਰ, ਬਜ਼ੁਰਗਾਂ ਨੂੰ ਵੀ ਲੈ ਕੇ ਆਇਆ ਕਰ, ਇੱਥੇ ਇਸ਼ਨਾਨ ਕਰਨਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਿਰਪਾ ਕਰਦੇ ਨੇ, ਸਾਨੂੰ ਦੱਸਦੇ ਨੇ, ਕਹਿੰਦੇ ਪੁੱਤ ਮੈਂ ਵੀ ਤੀਰਥ ਤੇ ਜਾਂਦਾ। ਗੁਰੂ ਜੀ ਕਿਹੜੇ ਤੀਰਥ ਤੇ ਜਾਂਦੇ ਨੇ? ਤੀਰਥ ਨਾਵਣ ਜਾਉ, ਤੀਰਥ ਨਾਮ ਹੈ। ਗੁਰੂ ਜੀ ਕਹਿੰਦੇ ਮੈਂ ਵੀ ਜਾਂਦਾ ਤੀਰਥ ਤੇ, ਪਰ ਤੀਰਥ ਕਿਹੜੇ ਜਿੱਥੇ ਮੈਂ ਜਾਂਦਾ? ਨਾਮ, ਨਾਮ ਰੂਪੀ ਤੀਰਥ ਤੇ ਆਪਾਂ ਵੀ ਆਉਣਾ ਹੈ। ਮੈਂ ਇੱਥੇ ਬੇਨਤੀ ਕਰਾਂ, ਜਿਹੜੀਆਂ ਸਿੱਖ ਧਰਮ ਦੀਆਂ, ਸਿੱਖ ਕੌਮ ਦੀਆਂ ਸਿਰਮੌਰ ਸੰਸਥਾ ਨੇ ਨਾ, ਜਿਹੜੀਆਂ ਕਹਿੰਦੀਆਂ ਨੇ ਸਿੱਖੀ ਚੱਲਦੀ ਹੋਈ ਸਾਡੇ ਕਰਕੇ ਹੈ, ਜਿਨ੍ਹਾਂ ਨੇ ਸਿੱਖ ਕੌਮ ਨੂੰ ਗੁਰੂ ਜੀ ਦੀ ਬਾਣੀ ਬਾਰੇ, ਗੁਰੂ ਜੀ ਦੇ ਸਿਧਾਂਤਾਂ ਬਾਰੇ, ਗੁਰੂ ਜੀ ਦੇ ਉਪਦੇਸ਼ ਬਾਰੇ ਦੱਸਣਾ ਸੀ, ਜਿਨ੍ਹਾਂ ਨੇ ਸਮਝਾਉਣਾ ਸੀ ਸੰਗਤ ਨੂੰ ਵੀ ਅਸਲੀ ਤੀਰਥ ਕਿਹੜਾ ਹੈ, ਗੁਰੂ ਜੀ ਕਿਹੜੇ ਤੀਰਥ ਤੇ ਜਾਣ ਦੀ ਗੱਲ ਕਰਦੇ ਨੇ, ਅਸਲ ਨਾਮ ਕੀ ਹੈ, ਅਸਲ ਤੀਰਥ ਕੀ ਹੈ, ਜਿਨ੍ਹਾਂ ਨੇ ਵਿਆਖਿਆ ਕਰਨੀ ਸੀ ਉਹ ਤਾਂ ਆਪ ਝੋਲੇ ਚੁੱਕ ਕੇ ਬਾਹਰੀ ਤੀਰਥਾਂ ਤੇ ਤੁਰੇ ਫਿਰਦੇ ਨੇ। ਵੀਡੀਓ ਸਭ ਦੇ ਸਾਹਮਣੇ ਆਈਆਂ ਹੀ ਨੇ ਨਾ ਨੈੱਟ ਤੇ, ਸੋਸ਼ਲ ਮੀਡੀਆ ਦਾ ਜੱਗ ਹੈ। ਜਿਨ੍ਹਾਂ ਦਾ ਧਰਮ ਉਹਨਾਂ ਨੂੰ ਮੁਬਾਰਕ ਹੋਵੇ। ਮੈਂ ਗੱਲ ਕਰਦੀ ਹਾਂ ਉਹਨਾਂ ਦੀ ਜਿਹੜੇ ਦਾਅਵਾ ਕਰਦੇ ਨੇ ਅਸੀਂ ਸਿੱਖੀ ਨੂੰ ਮੰਨਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਿੱਖ ਹਾਂ। ਤੇ ਜਿਹੜੇ ਇਹੋ ਜਿਹਿਆਂ ਕੋਲ ਜਾਂਦੇ ਨੇ ਸਿੱਖਣ ਦੇ ਲਈ, ਜਿਹੜੇ ਉਹਨਾਂ ਦੇ ਸਿੱਖਿਆਰਥੀ ਨੇ, ਉਹਨਾਂ ਨੂੰ ਇਹੋ ਜਿਹੇ ਲੋਕ ਕੀ ਸਿੱਖਿਆ ਦਿੰਦੇ ਹੋਣਗੇ? ਗੁਰੂ ਜੀ ਤੇ ਸਮਝਾਉਂਦੇ ਨੇ, ਪੁੱਤ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ, ਇੱਥੇ ਆ, ਇੱਥੇ ਇਸ਼ਨਾਨ ਕਰ, ਐਵੇਂ ਭੁਲੇਖਾ ਨਾ ਰੱਖੀਂ ਵੀ ਬਾਹਰੀ ਤੀਰਥ ਤੇ ਨਹਾ ਕੇ ਤੇਰੇ ਪਾਪ ਲਹਿ ਜਾਣਗੇ। ਪਾਪ ਤੇ ਇੱਥੇ ਆ ਕੇ ਲਹਿੰਦੇ ਨੇ। ਰਾਮਦਾਸ ਸਰੋਵਰ ਨਾਤੇ, ਸਾਧ ਸੰਗਤ ਨੂੰ ਸਰੋਵਰ ਵੀ ਕਿਹਾ, ਰਾਮ ਦੇ ਦਾਸਾਂ ਦਾ ਸਰੋਵਰ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਤੇ ਜਿਹੜੇ ਬਾਹਰੀ ਤੀਰਥਾਂ ਤੇ ਭਟਕਦੇ ਨੇ, ਗੁਰੂ ਜੀ ਫਰਮਾਉਂਦੇ ਨੇ, ਪਾਪ ਕਰੈ ਪੰਚਾਂ ਕੇ ਵਸ ਰੇ, ਤੀਰਥ ਨਹਾਏ ਕਹੈ ਸਭ ਉਤਰੇ, ਬਹੁਰ ਕਮਾਵੈ ਹੋਏ ਨਸੰਕ, ਜਮਪੁਰ ਬਾਂਧ ਖਰੇ ਕਲੰਕ। ਸੋ ਆਓ ਆਪਾਂ ਸਤਿਗੁਰੂ ਜੀ ਨੂੰ ਸਮਰਪਿਤ ਹੋ ਕੇ ਬੈਠੇ ਹਾਂ, ਗੁਰੂ ਜੀ ਦੇ ਬਚਨਾਂ ਨੂੰ ਕਮਾਈਏ, ਆਪਣੇ ਬੱਚਿਆਂ ਨੂੰ ਦੱਸੀਏ ਵੀ ਸਿੱਖ ਨੇ ਨਾਮ ਰੂਪੀ ਤੀਰਥ ਤੇ ਇਸ਼ਨਾਨ ਕਰਨਾ, ਸਾਧ ਸੰਗਤ ਵਿੱਚ ਹੀ ਜੁੜਨਾ ਹੈ। ਤੁਹਾਡੇ ਪਿੰਡ ਦੇ ਤਾਂ ਬਹੁਤ ਵੱਡੇ ਭਾਗ ਨੇ ਜੀ, ਜਿੱਥੇ ਹਰ ਮਹੀਨੇ ਸਾਧ ਸੰਗਤ ਤੀਰਥ ਦੇ ਉੱਤੇ ਸੰਗਤਾਂ ਜੁੜਦੀਆਂ ਨੇ। ਇਹ ਬਹੁਤ ਵੱਡਾ ਤੀਰਥ ਹੈ। ਗੁਰੂ ਬਾਬਾ ਜੀ ਦੱਸਦੇ ਨੇ, ਪੁੱਤ ਜਦੋਂ ਵੀ ਇੱਥੇ ਆਵੀਂ, ਇੱਥੇ ਆ ਕੇ ਕਰਨਾ ਕੀ ਹੈ? ਹਰ ਕਾ ਨਾਮ ਧਿਆਏ ਸੁਣ, ਸਭਨਾ ਨੋ ਕਰ ਦਾਨ। ਹਰ ਹਰ ਪਰਮਾਤਮਾ ਦਾ ਨਾਮ ਹੈ, ਗੁਣਵਾਚਕ ਨਾਮ, ਗੁਣਾਂ ਦੇ ਆਧਾਰ ਉੱਤੇ ਜੋ ਸਾਡੇ ਔਗਣਾਂ ਨੂੰ ਹਰ ਲੈਣ ਵਾਲੇ ਨੇ, ਜਿਨ੍ਹਾਂ ਨੂੰ ਹਰੀ ਕਿਹਾ ਜਾਂਦਾ ਹੈ। ਉਸ ਹਰੀ ਦਾ, ਹਰ ਦਾ ਆਪਾਂ ਨਾਮ ਧਿਆਉਣਾ ਤੇ ਸੁਣਨਾ ਹੈ। ਨਾਮ ਨੂੰ ਧਿਆ ਕੇ, ਸੁਣ ਕੇ, ਮੰਨ ਕੇ ਫਿਰ ਅੱਗੇ ਦਾਨ ਕਰਨਾ ਹੈ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੋ ਕਰ। ਸਭਨਾ ਸ਼ਬਦ ਆਇਆ, ਸਭਨਾ ਦੇ ਵਿੱਚ ਸਾਰਾ ਸੰਸਾਰ ਹੀ ਆਉਂਦਾ ਹੈ। ਸ਼ੁਰੂਆਤ ਕਰੀਏ ਆਪਾਂ ਆਪਣੇ ਘਰ ਤੋਂ, ਬੱਚਿਆਂ ਨੂੰ ਗੋਦੀ 'ਚ ਬਿਠਾ ਕੇ ਨਾਮ ਦਾਨ ਦੇ ਦਿਆ ਕਰੀਏ, ਆਪਣੇ ਪਰਿਵਾਰਕ ਮੈਂਬਰਾਂ ਵਿੱਚ ਇਹ ਦਾਨ ਵੰਡੀਏ। ਫਿਰ ਰਿਸ਼ਤੇਦਾਰਾਂ 'ਚ ਜਦੋਂ ਜਾਂਦੇ ਹਾਂ ਉੱਥੇ ਬੈਠੀਏ, ਉੱਥੇ ਵੀ ਨਾਮ ਦੀ ਗੱਲ ਛੇੜੀਏ। ਸਭ ਤੋਂ ਵੱਡਾ ਦਾਨ ਹੈ ਜੀ ਨਾਮ ਦਾਨ। ਰੋਜ਼ ਮੰਗਦੇ ਆ ਨਾ ਸਿੱਖ ਤਾਂ, ਜੇ ਸਿੱਖ ਦੇ ਜੀਵਨ ਵਿੱਚ ਕੋਈ ਪਿਆਰਾ ਇਹਦੇ ਤੋਂ ਵਿਛੜਦਾ ਹੈ ਨਾ, ਕੋਈ ਸਦੀਵੀ ਵਿਛੋੜਾ ਦੇ ਕੇ ਜਾਂਦਾ ਹੈ, ਆਪਣੀ ਮਰਿਆਦਾ ਹੈ ਵੀ ਆਪਾਂ ਵਿਛੜੇ ਹੋਏ ਪ੍ਰਾਣੀ ਦਾ ਸੰਸਕਾਰ ਕਰਦੇ ਹਾਂ। ਜਦੋਂ ਸੰਸਕਾਰ ਕਰਨਾ ਹੁੰਦਾ ਹੈ, ਚਿਖਾ ਤਿਆਰ ਹੁੰਦੀ ਹੈ ਸ਼ਮਸ਼ਾਨ ਭੂਮੀ ਵਿੱਚ, ਚਿਖਾ ਦੇ ਉੱਤੇ ਪਿਆਰੇ ਦੀ ਲਾਸ਼ ਪਈ ਹੁੰਦੀ ਆ। ਪਤਾ ਹੈ ਵੀ ਜਦੋਂ ਸੰਸਕਾਰ ਹੋ ਗਿਆ, ਇਸ ਸਰੀਰ ਨੇ ਮੁੜ ਕੇ ਸਾਨੂੰ ਦੁਬਾਰਾ ਮਿਲਣਾ ਨਹੀਂ। ਇੱਕ ਆਖਰੀ ਵਾਰ ਪਰਿਵਾਰਕ ਮੈਂਬਰ, ਰਿਸ਼ਤੇਦਾਰ ਸਰੀਰ ਦੇ ਦਰਸ਼ਨ ਕਰਦੇ ਨੇ, ਵੇਖਦੇ ਨੇ, ਜਾਣਦੇ ਵੀ ਨੇ ਵੀ ਸਰੀਰ ਨੂੰ ਅਸੀਂ ਮੁੜ ਕੇ ਵੇਖਣਾ ਨਹੀਂ ਹੈ। ਪਰ ਵੇਖੋ, ਸ਼ਮਸ਼ਾਨ ਭੂਮੀ ਦੇ ਵਿੱਚ ਵੀ ਨਾਮ ਦਾਨ ਮੰਗਿਆ ਜਾਂਦਾ ਹੈ। ਇੰਨੀਆਂ ਦੁੱਖਾਂ ਦੀਆਂ ਘੜੀਆਂ ਵਿੱਚ ਵੀ ਜਦੋਂ ਸੰਸਕਾਰ ਕਰਨਾ ਹੁੰਦਾ ਨਾ, ਅਰਦਾਸ ਹੁੰਦੀ ਆ।
ਅਰਦਾਸ ਦੇ ਵਿੱਚ ਮੰਗ ਮੰਗੀ ਜਾਂਦੀ ਆ। ਵੇਖੋ, ਸੁੱਖਾਂ ਵਿੱਚ ਤੇ ਸਿੱਖ ਮੰਗਦਾ ਹੀ ਮੰਗਦਾ, ਦੁੱਖਾਂ ਦੇ ਵਿੱਚ ਵੀ ਸ਼ਮਸ਼ਾਨ ਭੂਮੀਆਂ 'ਚ ਖੜ ਕੇ ਵੀ ਅਰਦਾਸ ਕਰਦਾ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਦਾਨਾ ਸਿਰ ਦਾਨ, ਨਾਮ ਦਾਨ ਸਭ ਤੋਂ ਵੱਡਾ ਹੈ। ਤਾਂ ਹੀ ਗੁਰੂ ਬਾਬਾ ਜੀ ਨੇ ਇਸ ਤੀਰਥ ਦੀ ਗੱਲ ਕੀਤੀ ਹੈ, ਨਾਮ ਰੂਪੀ ਤੀਰਥ ਦੀ।